ਤੁਹਾਡਾ ਫ਼ੌਜੀ ਫ਼ਾਰਮ ਤੇ ਜੀ ਆਇਆਂ ਨੂੰ welcome ਆ ਜੀ। ਆਪਣੇ ਕੋਲ ਵੀਰ ਜੀ ਦਸ ਪਸ਼ੂ ਪਹੁੰਚ ਚੁੱਕੇ ਆ, ਚਾਰ ਵੱਛੀਆਂ ਹੋਰ ਤੁਰੀਆਂ ਆਉਂਦੀਆਂ ਵਾ, ਟੋਟਲ ਚੌਦਾਂ ਵਾ ਆਪਣੇ ਕੋਲ। ਹਾਂਜੀ, ਆ ਦੂਜਾ ਸੂਆ ਵੱਛੀ ਆ ਪਲੂਣ, ਦਿਨ ਕੋਈ ਦਸ ਬਾਰਾਂ ਲੈ ਜੂਗੀ, ਬੜੀ ਠੰਡੀ ਧੀਰੀ ਆ ਵੱਛੀ, ਬਹੁਤ ਚੰਗੀ ਆ। ਤੁਹਾਨੂੰ ਥਣ ਥੁਣ ਲਾਗੇ ਤੋਂ ਦਿਖਾ ਦਿੰਨੇ ਇਹਦੇ। ਦੂਸਰੇ ਨੰਬਰ ਤੇ ਭਾਜੀ ਆ ਗਈ ਆ ਗੱਬਣ ਵੈੜ ਝੁੰਗੀ, ਦਿਨ ਕੋਈ ਇਹ ਵੀ ਲੈ ਜੂਗੀ ਦਸ ਬਾਰਾਂ, ਦੁੱਧ ਇਹ ਵੀ ਵੱਛੀ ਪਾ ਦੂਗੀ ਕੋਈ ਤੇਰਾਂ ਚੌਦਾਂ ਕਿਲੋ। ਬੜੀ ਠੰਡੀ ਧੀਰੀ ਆ, ਵੱਡੀ ਵੱਛੀ ਆ, ਝੁੰਗੀ ਵੈੜ, ਦੁੱਧ ਤੇਰਾਂ ਚੌਦਾਂ ਕਿਲੋ ਪਾ ਦੂਗੀ। ਤੀਸਰੇ ਨੰਬਰ ਤੇ ਸਾਹੀਵਾਲ ਵੱਛੀ ਆ ਗਈ ਆ, ਇਹ ਵੀ ਦਿਨ ਕੋਈ ਦਸ ਬਾਰਾਂ ਖੜੂਗੀ, ਬਹੁਤ ਠੰਡੀ ਧੀਰੀ ਸਪੈਸ਼ਲ ਵੱਛੀ, ਇਹ ਵੀ ਦੁੱਧ ਵੱਛੀ ਕੋਈ ਬਾਰਾਂ ਤੇਰਾਂ ਕਿਲੋ ਪਾ ਦੂਗੀ। ਚੌਥੇ ਨੰਬਰ ਤੇ ਭਾਜੀ ਜਰਸੀ ਵੱਛੀ ਆ ਗਈ ਪਲੂਣ, ਇਹ ਬੜੀ ਠੰਡੀ ਧੀਰੀ ਸੂਈ ਆ, ਇਹਦਾ ਆ ਬੱਚਾ ਪਿਓਰ ਜਰਸੀ ਆ, ਬੜੀ ਠੰਡੀ ਧੀਰੀ ਵੱਛੀ। ਚੌਥੇ ਨੰਬਰ ਤੇ ਵੀਰ ਜੀ ਵੱਛੀ ਦਿਖਾਉਣੀ ਆਰ ਸਾਰ, ਇਹ ਵੀ ਸੂਈ ਆ, ਇਹ ਕੱਲ੍ਹ ਰਾਤ ਦੀ ਸੂਈ ਆ। ਇਹ ਵੱਛੀ ਕੋ ਅੱਠ ਨੌ ਕਿਲੋ ਬੌਲੀ ਤਿਆਰ ਆ, ਕੱਲ੍ਹ ਰਾਤ ਦੀ ਸੂਈ ਆ, ਆਰ ਸਾਰ ਵੱਛੀ। ਆਣ ਵੇਖ ਸਕਦੇ ਆ ਜੇ ਲਾਗੇ ਤੋਂ, ਤੁਹਾਨੂੰ ਬੂਥੀ ਬਾਥੀ ਦਿਖਾਉਂਦੇ ਆ। ਬਹੁਤ ਚੰਗੀ ਵੱਛੀ ਆ, ਆਰ ਸਾਰ ਮਗਰੇ ਵੱਛੀ ਇਹਦੇ। ਪੰਜਵੇਂ ਨੰਬਰ ਤੇ ਆਪਣੇ ਕੋਲ ਆ ਗਈ ਆ ਝੁੰਗੀ ਵੈੜ ਸੂਈ ਪਹਿਲਣ, ਖਰਾ ਪੁੱਤ, ਵੱਛੀ ਸੂਈ ਆ ਰਾਤੀ, ਇਹਦੇ ਥੱਲੇ ਵੀ ਸੱਤ ਅੱਠ ਕਿਲੋ ਬੌਲੀ ਤਿਆਰ ਆ, ਦੁੱਧ ਦਸ ਕਿਲੋ ਚਵਾਈ ਜਾਊਗੀ। ਗਾੜੀ ਛੇਵੇਂ ਨੰਬਰ ਤੇ ਆ ਗਈ ਜੇ ਗੱਭਣ ਵੈੜ, ਦਿਨ ਦਸ ਬਾਰਾਂ ਇਹ ਵੀ ਖੜੂਗੀ, ਬਹੁਤ ਚੰਗੀ ਆ, ਇਹ ਵੀ ਆਲ ਸਰ ਕ੍ਰੋਸ ਆ। ਤਾਂ ਪੁੱਤ ਸੱਤਵੇਂ ਨੰਬਰ ਤੇ ਆ ਗਈ ਗੱਭਣ ਵੈੜ, ਇਹ ਵੀ ਦੁੱਧ ਕੋਈ ਪਾ ਦੂ ਚੌਦਾਂ ਪੰਦਰਾਂ ਕਿਲੋ, ਬਹੁਤ ਚੰਗੀ ਜਰਸੀ ਵੱਛੀ ਆ।
ਅੱਠਵੇਂ ਨੰਬਰ ਤੇ ਡੱਬੀ ਵੱਛੀ ਆਪਣੇ ਕੋਲ ਆ ਗਈ ਆ ਵੀਹ ਕਿਲੋ ਵਾਲੀ। ਮੁੱਲ ਭਾਜੀ ਬਹੁਤ ਜਾਇਜ਼ ਕਰਨਾ ਹੈ ਵੱਛੀ ਦਾ, ਵੀਹ ਕਿਲੋ ਵਾਲੀ ਦਾ ਮੁੱਲ ਭਾਜੀ ਪੰਤਾਲੀ, ਚਾਲੀ ਚੋਂ ਦੋ ਹਜ਼ਾਰ ਛੱਡ ਦਾਂਗੇ। ਬਹੁਤ ਚੰਗੀ ਬਰੀਡ ਵਾਲੀ ਵੱਛੀ ਆ। ਹਾਂਜੀ, ਕੀ ਹਾਲ ਸ਼ਾਹ ਜੀ?
ਵਧੀਆ ਜੀ, ਵਧੀਆ।
ਵਧੀਆ। ਕਿੰਨੇ ਦੁੱਧ ਵਾਲੇ ਪਸ਼ੂ ਅੱਜ ਆਪਣੇ ਕੋਲ?
ਹਾਂਜੀ, ਦੁੱਧ ਵੇਖ ਹੀ ਲਓ, ਤੁਹਾਨੂੰ ਦੱਸ ਹੀ ਦਿੱਤਾ ਜੀ।
ਨਹੀਂ, ਤੁਸੀਂ ਦੱਸੋ ਮਾੜਾ ਜਿਹਾ।
ਇਹ ਵੀਹ ਕਿਲੋ ਵਾਲੀ ਵੱਛੀ ਆ।
ਠੀਕ ਹੈ।